ਕਾਦਰੀ ਮੋਲਾ ਜੀ ਆਪਾਂ ਕਾਦਰੀ ਮਹੱਲੇ ਰਹਿਣ ਮਲੇ ਆ ਆ ਵੇਖੋ ਪਾਣੀ ਅਜ ਮੀ ਪਿਆ ਥੋੜਾ ਜਿਹਾ ਨਗਰ ਕਾਉਂਸਲ ਦੀ ਵੀ ਪੋਲ ਖੁੱਲ ਗਈ ਆ ਮਹੱਲੇ ਦੀ ਵੀ ਪੋਲ ਖੁੱਲ ਗਈ ਨਾ ਐਮਸੀ ਵਰਦਾ ਇੱਥੇ ਨਾ ਕੋਈ ਗੱਲ ਨਾ ਬਾਤ ਅੱਜ ਚੈੱਕ ਕਰੋ ਮਹੱਲੇ ਵਿੱਚ ਇਹ ਕੀ ਬੰਦਾ ਵਿਆ ਕਾਦਰੀ ਮਹੱਲੇ 'ਚ ਬੜੇ ਵਰੀ ਖਬਰਾਂ ਵੀ ਲਾ ਲੀਆਂ ਬੜਾ ਕੁਛ ਕੀਤਾ ਵਾ ਪਰ ਕੋਈ ਜੂਨ ਹੀ ਸਰਕੀ ਹੈ ਗਈਆਂ ਨਾ ਉੱਤੇ ਮੇਰੀ ਕੁੜੀਆ ਉੱਤੇ ਬੈਠੀ ਆ ਉਹ ਕਹਿੰਦੀ ਵੀ ਪਪਾ ਸੱਪ ਆ ਜਾਂਦੀ ਆ ਮੈਂ ਕਿਹਾ ਪੁੱਤਰ ਕੋਈ ਗੱਲ ਸੱਪ ਆ ਜਾਂਦੀ ਇਹਦੇ ਕੀ ਕਰੀ ਹੁਣ ਨਾ ਐਮਸੀ ਵਰਦਾ ਇੱਥੇ ਨਾ ਹੀ ਕੋਈ ਇਹਦਾ ਸੂਫੀਸ਼ਲ ਨਿਕਲਦਾ ਵਿਆ ਕੋਈ ਵੀ ਕੁਛ ਨਹੀਂ ਬੰਦਾ ਵਿਆ ਵੇਖੋ ਜੀ ਕਾਜ਼ਰੀ ਮਹਲੇ ਦਾ ਹਾਲ ਵੇਖ ਲੋ ਤੁਸੀਂ ਚੈੱਕ ਕਰੋ ਕਲੈਰਟੀ ਚੈੱਕ ਕਰੋ ਤੁਸੀਂ ਆਹ ਲੋ ਪਾਣੀ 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 ਹੋਇਆ ਪਿਆ ਸਾਰਾ ਕੁਝ ਚੈੱਕ ਕਰੋ ਆਹ ਲੋ ਚੈੱਕ ਕਰੋ ਆਹ ਲੋ ਪਾਂਡੇ ਭੁੰਡੇ ਚੋਕੇ ਸਭ ਕੁਝ ਉਤੇ ਰੱਖਿਆ ਵਾ ਚੈੱਕ ਕਰੋ ਤੁਸੀਂ ਇਹਦਾ ਹੱਲ ਨਹੀਂ ਹੋ ਸਕਦਾ ਇਹ 35 ਸਾਲ 45 ਸਾਲ ਪਹਿਲਾਂ ਵੀ ਪੁਰਾਣੀ ਪ੍ਰੋਬਲਮ ਹੀ ਇੱਕ ਟ੍ਰਾਂਸਫਰਮਰ ਦੀ ਉਹ ਹੱਲ ਕਰਾਈ ਸੀ ਤੇ ਹੁਣ ਪਾਣੀ ਦੀ ਸਮੱਸਿਆ ਵਾ ਇਹ ਹੱਲ ਨਹੀਂ ਹੋ ਰਹੀ ਅਗਲਾ ਬੰਦਾ ਕਹਿੰਦਾ ਮੇਰਾ 99 ਸਾਲ ਦਾ ਪਟਾ ਹੈ گا ਵਾ ਅੱਗੇ ਜ਼ਮੀਨ ਦਾ ਤੇ ਕਹਿੰਦਾ ਮੈਂ ਜਦੋਂ ਚਾਹਾਂ ਉਹਦੋਂ ਬੰਦ ਕਰ ਸਕਦਾ ਵਾਂ ਨਾਲੀ ਨੂਲੀ ਬੰਦ ਕਰ ਦਾਂਗਾ ਮੈਂ ਕਹਿੰਦਾ ਆ ਤੁਸੀਂ ਚੈੱਕ ਕਰ ਸਕਦੇ ਹੋ ਤੁਸੀਂ ਚੈੱਕ ਕਰੋ ਆ ਲੋ ਇੱਕ ਘਰ ਵਿੱਚ ਆ ਘਰ ਆ ਜੀ ਚੈੱਕ ਕਰੋ ਪਲੀਜ਼ ਚੈੱਕ ਕਰੋ ਹਾਲੋ ਇਹ ਪਾਣੀ ਆ ਜੀ ਆ ਜਿਹੜਾ ਆਉਂਦਿਆ ਗੰਦਾ ਪਾਣੀ ਨਾਲਿਆਂ ਦਾ ਸੀਵਰੇਜ ਦਾ ਪਾਣੀ ਆ ਵੇਖੋ ਚੈੱਕ ਕਰੋ ਇਹਦਾ ਹੱਲ ਹੋ ਸਕਦਾ ਤੇ ਪੁਲੀਸ ਦੱਸਿਓ ਜੇ ਕੋਈ ਸਰਕਾਰ ਕਰ ਸਕਦੀ ਆ ਤੇ ਮੌਜੂਦਾ ਸਰਕਾਰ ਵੀ ਕਰ ਸਕਦੀ ਆ ਦੂਜੀ ਸਰਕਾਰ ਵੀ ਕਰ ਸਕਦੀ ਆ ਪਰ ਪੋਲੀਟিক্যাল ਪ੍ਰੈਸ਼ਰ ਕਰਕੇ ਕਾਜ਼ਰੀ ਮਹੱਲੇ ਦਾ ਹਾਲ ਅਜ ਤੱਕ ਨਹੀਂ ਹੋਇਆ ਹੈ 45 ਸਾਲ ਪੁਰਾਣੀ ਪ੍ਰੋਬਲਮ ਹੈਗੀ ਆ ਜੇ ਕਾਜ਼ਰੀ ਮਹੱਲੇ ਦਾ ਹੱਲ ਹੋਏਗਾ ਨਾ ਤੇ ਮੈਂ ਲੱਡੂ ਵੰਡਾਂਗਾ ਪੂਰੇ ਮਹੱਲੇ ਵਿੱਚ ਦੀ ਪੀ ਸ਼ਾਮ ਹੋਈ ਬਾਰਿਸ਼ ਤੋਂ ਬਾਅਦ ਲੋਕਾਂ ਦੇ ਘਰਾਂ ਵਿੱਚ ਵੱੜ ਗਿਆ ਪਾਣੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਵੇਰੇ ਤੜਸਾਰਾਫ ਨਿਕਲੇ ਏਡੀਸੀ ਮੁਹੱਲਿਆਂ ਵਿੱਚ ਕਿਹਾ ਹਰ ਸਮੱਸਿਆ ਦਾ ਕਰਾਂਗੇ ਹੱਲ ਸੰਦੀਪ ਸੂਰੀ ਗੁਰਦਾਸਪੁਰ ਵੀਰੇ ਕੱਲ੍ਹ ਹੋਈ ਬਰਸਾਤ ਦੇ ਨਾਲ ਗੁਰਦਾਸਪੁਰ ਦੇ ਕਈ ਮੁਹੱਲਿਆਂ ਦੇ ਵਿੱਚ ਪਾਣੀ ਲੋਕਾਂ ਦੇ ਘਰਾਂ ਵਿੱਚ ਭਰ ਗਿਆ ਜਿਸ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਜੀ ਨਾਲ ਵਾਇਰਲ ਹੋਈ ਜਦੋਂ ਇਸ ਘਟਨਾ ਦਾ ਪਤਾ ਐਡੀਸੀ ਹਰਜਿੰਦਰ ਬੇਦੀ ਨੂੰ ਲੱਗਾ ਤਾਂ ਉਹਨਾਂ ਨੇ ਤੁਰੰਤ ਮੌਕੇ ਤੇ ਕਾਦਰੀ ਮੁਹੱਲੇ ਪਹੁੰਚ ਕੇ ਵਿਦਾ ਜਾਇਜ਼ਾ ਲਿਆ ਅਤੇ ਮੁਹੱਲੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਪੂਰੇ ਥਲਮ ਹੈ ਕਿ ਐਡੀਸੀ ਗੁਰਦਾਸਪੁਰ ਹਰਜਿੰਦਰ ਦੇਵੀ ਰੋਜ਼ਾਨਾ ਸਵੇਰੇ ਆਪਣੇ ਹੀ ਤਰੀਕੇ ਦੇ ਨਾਲ ਨਿਕਲਦੇ ਹਨ ਅਤੇ ਗ੍ਰਾਊਂਡ ਲੈਵਲ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਣ ਅਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਨ ਅੱਜ ਵੀ ਜਦੋਂ ਪਾਣੀ ਦੇ ਵਿੱਚ ਡੁੱਬੇ ਕਾਦਰੀ ਮੁਹੱਲੇ ਦੇ ਕਈ ਕਰਾਵੇ 'ਚ ਐਡੀਸੀ ਹਰਜਿੰਦਰ ਦੇਵੀ ਪਹੁੰਚੇ ਤਾਂ ਮੁਹੱਲੇ ਦੇ ਲੋਕਾਂ ਦਾ ਕਹਿਣਾ ਸੀ ਕਿ ਕੁਝ ਲੋਕਾਂ ਵੱਲੋਂ ਵੱਖ-ਵੱਖ ਬੋਰਡ ਦੀ ਜ਼ਮੀਨ ਵੇਚ ਤੇ ਲੈ ਗਈ ਹੈ ਜੋ ਅੱਗੇ ਗੈਰ ਕਾਨੂੰਨੀ ਤਰੀਕੇ ਨਾਲ ਵੇਚ ਦਿੱਤੀ ਗਈ ਹੈ ਜਦਕਿ ਇਹਨਾਂ ਲੋਕਾਂ ਵੱਲੋਂ ਨਾਲੇ ਬੰਦ ਕਰਨ ਅਤੇ ਇੱਕ ਨਾਲੇ ਤੇ ਚੈਂਬਰ ਲਗਾਉਣ ਕਾਰਨ ਦੀ ਨਿਕਾਸੀ ਇੱਕ ਤੰਗਾਲ ਨਹੀਂ ਹੋ پا ਰਹੀ। اے ડીਸੀ ਬੇਦੀ ਨੇ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਲੋਕਾਂ ਨੂੰ ਜਲਦੀ ਬਰਸਾਤੀ ਪਾਣੀ ਦੀ ਇਸ ਸਮੱਸਿਆ ਤੋਂ निजात ਦਵਾਈ ਜਾਵੇਗੀ। ਉਹ ਵੀ ਆਜਾ ਗਏ ਆਉਂਦੇ ਹੋਏ। ਕਾਦਰੀ ਮੱਲੇ ਕੇ ਸੀ 21 ਪ੍ਰੋਬਲਮ ਸੀ ਲੋਕਾਂ ਦੀ ਔਰ ਕੀ ਹਲਕੀ ਕਦ। ਦੇਖੋ ਜੀ ਲੋਕਾਂ ਦੀ ਜਿਹੜੀ ਗੁਦਾਸਪੁਰ ਵਾਸੀਆਂ ਦੀ ਮੇਨ ਪ੍ਰੋਬਲਮ ਹੈ ਹੀ ਹੈ ਕਿ ਰਿਗਾਰਡਿੰਗ ਪਹਿਲਾ ਤੇ ਕੂੜਾ ਤੇ ਦੂਜਾ ਜਿਹੜਾ ਹੈ ਆਪਣਾ ਸੀਵਰੇਜ ਦਾ। ਉਹ ਹੁਣ ਰ ਤੁਹਾਨੂੰ ਪਤਾ ਹੀ ਹੈ ਕਿ ਰੋਜ਼ ਮੇਰੇ ਵੱਲੋਂ ਸਵੇਰੇ ਜਿਹੜਾ ਆ ਕਿ ਗਲੀ ਗਲੀ ਦਾ ਦੌਰਾ ਕੀਤਾ ਜਾਂਦਾ ਹੈ ਮੇਨ ਇਹ ਹੀ ਗੱਲ ਹੈ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਪ੍ਰਸ਼ਾਸਨ ਛੁੰਦਾ ਨਹੀਂ ਜਾਂ ਪ੍ਰਸ਼ਾਸਨ ਉਹਨਾਂ ਤੱਕ ਪਹੁੰਚਦਾ ਨਹੀਂ ਜਿੱਦਾਂ ਕਿ ਸਾਡੀ ਸਰਕਾਰ ਦਾ ਮੇਨ ਇਹੀ ਹੈ ਕਿ ਅਫਸਰ ਸਹਿਬਾਨ ਲੋਕਾਂ ਤੱਕ ਜਾਣ ਤੇ ਉਹਨਾਂ ਦੀਆਂ ਮੁਸ਼ਕਲਾਂ ਸਮਝਣ ਉਸ ਸਬੰਧੀ ਹੀ ਡੇਲੀ ਮੇਰੇ ਵੱਲੋਂ ਕੀਤੀ ਜਾਂਦੀ ਹੈ ਅੱਜ ਅਸੀਂ ਗਏ ਸੀ ਕਿ ਮੁਹੱਲੇ 'ਚ ਉੱਥੇ ਲੋਕਾਂ ਨੇ ਕਿਹਾ ਕਿ ਸਾਡਾ ਜਿਹੜਾ ਸੀਵਰੇਜ ਹੈ ਉਹ ਓਵਰਫਲੋਡ ਆ ਸਾਫ਼ ਨਹੀਂ ਹੋਇਆ ਉਸ ਤੋਂ ਸੰਬੰਧੀ ਜਿਹੜਾ ਸੁਪਰਵਾਈਜ਼ਰ ਸੀਗੀ ਉਹ ਕਲੀਅਰ ਇਨਸਟਰਕਟ ਕਰ ਦਿੱਤਾ ਕਿ ਟਾਈਮ ਟੂ ਟਾਈਮ ਇਹਨਾਂ ਦਾ ਜਿਹੜਾ ਆਪਣੇ ਨਾਲੇ ਨੇ ਉਹ ਸਾਫ਼ ਹੋਣੇ ਚਾਹੀਦੇ ਆ ਦੂਸਰੀ ਗੱਲ ਜਿਹੜੀ ਫਲੋ ਦੀ ਅੱਗੇ ਸੀਗੀ ਉਹਦੇ ਸੰਬੰਧੀ ਜਿਹੜਾ ਪਾਈਪ ਵੱਡਾ ਕਰਨਾ ਉਹ ਵੀ ਐਸਟੀਯੂ ਨੇ ਬਲੈਕ ਇਨਸਟਰਕਟ ਕਰ ਦਿੱਤਾ ਇਸ ਸੰਬੰਧੀ ਜਿਹੜਾ ਮਤਾ ਪਾ ਕੇ ਉਹ ਜਿਹੜਾ ਵੱਡਾ ਕਰਾਇਆ ਜਾਵੇ ਤੀਸਰੀ ਗੱਲ ਰਿਗਾਰਡਿੰਗ ਕੂੜੇ ਦੀ ਇਸ ਵਿੱਚ ਜਿਹੜਾ ਸੁਪਰਵਾਈਜ਼ਰ ਹੈ ਉਹਨੂੰ ਇਸ ਵਾਰ ਜਿਹੜੀ ਹੈ ਹਦਾਇਤ ਕਰ ਦਿੱਤੀ ਗਈ ਹੈ ਸ਼ਕਤੀ ਨਾਲ कि ਅੱਗੇ ਤੋਂ ਕਿਸੇ ਵੀ ਤਰ੍ਹਾਂ ਦਾ ਅਗਰ ਕੂੜਾ ਨਾ ਚੁੱਕਿਆ ਗਿਆ ਤੇ ਨਰੋਲ ਜ਼ਿੰਮੇਵਾਰੀ ਸੁਪਰਵਾਈਜ਼ਰਾਂ ਦੀ ਹੋਣਗੀ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏ ਸੀਵਰੇਜ ਕਰਕੇ ਉਹਨਾਂ ਨੂੰ ਕਾਫੀ ਪ੍ਰੋਬਲਮ ਆ ਰਹੀ ਹੈ ਇੱਕ ਵੀਡੀਓ ਵੀ viral ਹੋ ਰਹੀ ਹੈ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਦੇਖੋ ਸੀਵਰੇਜ ਦੀਆਂ ਦੋ ਗੱਲਾਂ ਇੱਕ ਤਾਂ ਸੀਵਰੇਜ ਜਿਹੜਾ ਸਾਡੇ ਸੀਵਰੇਜ ਬੋਰਡ ਵੱਲੋਂ ਪਾਇਆ ਗਿਆ ਜਿਹੜਾ ক্লোਸਡ ਹੈ ਦੂਸਰਾ ਸ਼ਹਿਰ ਦੇ ਵਿੱਚ ਓਪਨ ਨਾਲੇ ਨੇ ਹੁਣ ਜਿਸ ਤੂੰ ਬਾਰਿਸ਼ ਹੁੰਦੀ ਹੈ ਕਿਉਂਕਿ ਸ਼ਾਇਦ ਤੁਸੀਂ ਜਾਣਦੇ ਹੋ ਕਿ ਸ਼ਹਿਰ ਜਿਹੜਾ ਨੀਮਾ ਹੈ ਕੰਪੈਰੀਟਿਵ ਟੂ ਜਿਹੜਾ ਬਾਕੀ ਏਰੀਆ ਡਿਵੈਲਪ ਹੋਇਆ ਉਹ ਜਿਹੜੇ ਓਪਨ ਨਾਲੇ ਨੇ ਉਹ ਅਸੀਂ ਪਿਛੇ ਸੀਵਰੇਜ ਬੋਡ ਨਾਲ ਮੀਟਿੰਗ ਵੀ ਕੀਤੀ ਸੀ ਉਹਨੂੰ ਵੀ ਅਸੀਂ ਕਲੋਜ਼ ਕਰਵਾ ਕੇ ਸੀਵਰੇਜ ਦੇ ਨਾਲ ਅਟੈਚ ਕਰਾ ਰਹੇ ਹਾਂ ਤਾਂ ਕਿ ਜਦੋਂ ਜਿਹੜਾ ਪਾਣੀ ਨੋਰਮਲੀ ਲੋਕਾਂ ਦਾ ਘਰਾਂ ਦਾ ਗੰਦਾ ਪਾਣੀ ਆਂਦਾ ਉਹ ਸਾਫ਼ ਹੋ ਕੇ ਸੀਵਰੇਜ ਦੇ ਥਰੂ ਜਨਨ ਦਾ ਆਪਣਾ ਸਾਈਟ ਹੈ ਉਰਤੇ ਚੱਲ ਜੇ ਦੂਸਰੀ ਗੱਲ ਰਹਿ ਗਈ ਓਪਨ ਨਾਲਿਆਂ ਦੀ ਉਹ ਟਾਈਮ ਟੂ ਟਾਈਮ ਅਸੀਂ ਲੱਗੇ ਹੋਇਆ ਸਫਾਈ ਕਰਾਂਦੀ ਹੁਣ ਜਿਹੜਾ ਨੀਵੇਂ ਪੱਖ ਆ ਜਿੱਥੇ-ਜਿੱਥੇ ਬਲੋਕੇਜ ਹੈ ਉਹ ਵੀ ਸਹਦਾਇਤ ਕੀਤੀ ਗਈ ਹੈ ਕਿ ਜਾਂ ਚ ਸੜਕ ਦੇ ਥਲੇ ਜੇ ਆਪਣੇ ਵੱਡੇ ਨਾਲੇ ਜਾਂ ਜਿਹੜੇ ਅਸੀਂ ਪਾਈਪਾਂ ਪਾਈਆਂ ਬਲੌਕਡ ਹੈ ਉਹਨੂੰ ਕਿਸੇ ਤਰੀਕੇ ਦੇ ਨਾਲ ਇਨੋਵੇਟਿਵ ਵੇ ਦੇ ਨਾਲ ਕਿਉਂਕਿ ਬੰਦਾ ਤੇ ਅਸੀਂ ਮੈਨੂਅਲੀ ਅੰਦਰ ਬਾੜ ਨਹੀਂ ਸਕਦੇ ਇਸ ਕਰਕੇ ਅਸੀਂ ਟਰੈਕਟਰ ਦੇ ਪਿੱਛੇ ਸ਼ਾਫਟ ਬਣਾ ਕੇ ਇਹਨੂੰ ਵੇਟੀ ਵੇ ਦੇ ਨਾਲ ਖੋਲਣ ਦੀ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਤੇ ਸਾਨੂੰ ਆਸ ਹੈ ਕਿ ਇਹ ਬਰਸਾਤਾਂ ਦੇ ਵਿੱਚ ਤੇ ਅਸੀਂ ਜਿੰਨੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਦੇ ਘਰਾਂ 'ਚ ਪਾਣੀ ਨਾ ਆਏ ਨੈਕਸਟ ਜਿਹੜੇ ਮੌਨਸੂਨ ਤੋਂ ਪਹਿਲਾਂ-ਪਹਿਲਾਂ ਸਾਡੇ ਸਾਰੇ ਨਾਲੇ ਜਿਹੜੇ ਆ ਉਹ ਅਸੀਂ ਸੀਵਰੇਜ ਪੂਰਨਾ ਅਟੈਚ ਕਰਾਂਗੇ ਦੂਸਰੀ ਗੱਲ ਕਿਸੇ ਦੇ ਘਰ ਦੀ ਜਿਹੜੀ ਸਮੱਸਿਆ ਹੈ ਕਿ ਨੀਵੇਂ ਹੋਣ ਕਰਕੇ ਪਾਣੀ ਆ ਜਾਂਦਾ ਉਹ ਕੰਮ ਜਿਹੜਾ ਹੈ ਕਿ ਨੈਕਸਟ ਮੌਨਸੂਨ ਤੱਕ ਪਹਿਲਾਂ-ਪਹਿਲਾਂ ਅਸੀਂ ਕਲੀਅਰ ਕਰਾਂਗੇ لیکن ایک تو پرابلم لوکاں نے جڑی دسی ہے کہ کچھ لوکاں نے ਵਕੂ ਬੋਰ ਦੀ ਜਮੀਨਾਂ ਉਹਨਾਂ ਕੋਲ ਉਹਨਾਂ ਨੇ ਨਾਲੇ ਬੰਦ ਕਰ ਦਿੱਤੇ ਤੇ ਵੀ ਪਹਿਲੇ ਪਹਿਲੀ ਨੂੰ ਪਾਣੀ ਲੰਘਦਾ ਸੀ ਉਹ ਬੰਦ ਕਰਤੇ ਚੈਂਬਰ ਲਾਤੇ ਉਹਦੇ ਕਰਕੇ ਪ੍ਰੋਬਲਮ ਆ ਗਈ ਦੇਖੋ ਜੀ ਇਸੇ ਸੰਬੰਧੀ ਗੱਲ ਹੁੰਦੀ ਹੈ ਮੌਕਾ ਵੇਖਣ ਦੀ ਅੱਜ ਵੇਖਿਆ ਗਿਆ ਮੇਰੇ ਕੱਲ ਹੀ ਧਿਆਨ ਚ ਲਿਆਂਦਾ ਉਹ ਵੀ ਮੈਨੂੰ ਕਿਸੇ ਨੇ ਫੇਸਬੁੱਕ ਤੇ ਮੈਸੇਜ ਪਾਇਆ ਸੀਗਾ ਕਿਸੇ ਰੱਦਾਦਾ ਕਰਕੇ ਸਾਡੇ ਮੈਨੂੰ ਫਿਰ ਉਹ ਫੇਸਬੁੱਕ ਤੇ ਮੈਸੇਜ ਥਰੂ ਉੱਤੇ ਪਹੁੰਚੇ ਮੈਂ ਮੌਕਾ ਵੇਖਿਆ ਕਿ ਜਿੱਦਾਂ ਕਿਸੇ ਨੇ ਬਲੋਕੇਜ ਲਾਤੀ ਹੈ ਜਾਲੀਆਂ ਲਾਤੀਆਂ ਕਿ ਅੱਗੇ ਨਾ ਜਾਏ ਉਰੇ ਵਿੱਚ ਇਹ ਹੀ ਹੈ ਕਿ ਜਿਹੜੇ ਸਾਡੀਆਂ ਪੈਪਾਂ ਉਹ ਤਾਂ ਅਸੀਂ ਵੱਡੀਆਂ ਕਰਵਾ ਰਹੇ ਆਂ ਦੂਸਰੀ ਗੱਲ ਕਿਸੇ ਤਰ੍ਹਾਂ ਦੇ ਵੀ ਕਿਸੇ ਨੇ ਧੱਕੇ ਦੇ ਨਾਲ ਜਾਂ ਉਹਨੂੰ ਬੰਦ ਕਰਨ ਲਈ ਛੋਟੀਆਂ ਬਰੀਕ ਜਾਲੀਆਂ ਲਾਈਆਂ ਉਹ ਵੀ ਅਸੀਂ ਹਦਾਇਤ ਕਰ ਦਿੱਤੀ ਹੈ ਇਮੀਡੀਏਟਲੀ ਰਿਮੂਵ ਕਰਵਾਤਾ ਜਾਵੇ ਤੀਸਰਾ ਜਿਹੜਾ ਮੇਰੇ ਲੋਕਾਂ ਨੂੰ ਅਪੀਲ ਹੈ ਕਿਉਂਕਿ ਜਿਹੜਾ ਪਲਾਸਟਿਕ ਦਾ ਤੁਸੀਂ ਲਿਫਾਫੇ ਆਪਣੇ ਵਿੱਚ ਸੁੱਟ ਦਿੰਦੇ ਹੋ ਨਾਲੀਆਂ ਸੁੱਟ ਦਿੰਦੇ ਹੋ ਉਹ ਮੇਜਨ ਕਾਰਨ ਬਣਦਾ ਕਿ ਪਾਣੀ ਅੱਗੇ ਨਾ ਜਾਂਦਾ ਤੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਅਸੀਂ ਹੁਣ ਕਮਿੰਗ ਡੇਸ ਵਿੱਚ ਇੱਕ ਟਾਸਕ ਫੋਰਸ ਤਿਆਰ ਕਰ ਰਹੇ ਹਾਂ ਜੋ ਘਰ ਘਰ ਜਾ ਕੇ ਦੁਕਾਨ ਤੇ ਜਾ ਕੇ ਇਵਨ ਕਿ ਰਾਈਆਂ ਨੂੰ ਵੀ ਫੜੇਗੀ ਜਿਹੜਾ ਵੀ ਪਲਾਸਟਿਕ ਦਾ ਲਿਫਾਫਾ ਵਰਤਦਾ ਉਹਨੂੰ ਜਿਹੜੇ ਹੈ ਕਪੜੇ ਦੇ ਝੋਲੇ ਦਿੱਤੇ ਜਾਣਗੇ ਨਹੀਂ ਕੋਈ ਮੰਨਦਾ ਬਾਅਦ ਕਹਿਣ ਦੇ ਵਾਰਨਿੰਗ ਦੇ ਬਾਅਦ ਵੀ ਫਿਰ ਵੱੱਟ ਤੋਂ ਵੱਧ ਸਵਸਥ ਭਾਰਤ ਮਿਸ਼ਨ ਦੀ ਜਿਹੜਾ ਚਲਾਨ ਕੀਤਾ ਜਾਏਗਾ